ਕੀ ਅੱਜ ਵਰਗੀ ਸੀ ਦਮਦਮੀ ਟਕਸਾਲ? ਮਰਦਾਂ ਯੋਧਿਆਂ ਦੀ ਜਥੇਬੰਦੀ ਦਮਦਮੀ ਟਕਸਾਲ ਦੇ ਵਿੱਚ ਇੱਕ ਉਹ ਵਿਅਕਤੀ ਲਿਆ ਕੇ ਬਿਠਾਤਾ ਜਿਸ ਦਾ ਨਾਮ ਸੀ ਹਰਨਾਮ ਸਿੰਘ ਧੁੰਮਾ। ਖਾਲਸਾ ਜੀ, ਮੈਂ ਬਿਲਕੁਲ ਇਸ ਗੱਲ ਤੋਂ ਗੁਰੇਜ਼ ਨਹੀਂ ਕਰੂੰਗਾ। ਅੱਜ ਮੈਂ ਸੱਚ ਦੱਸਣ ਲਈ ਸਾਹਮਣੇ ਹੋਇਆ। ਤੁਸੀਂ ਇਹ ਦੱਸੋ, ਬਹੁਤ ਬਜ਼ੁਰਗ ਤੇ ਦਮਦਮੀ ਟਕਸਾਲ ਨਾਲ ਲੰਬੇ ਸਮੇਂ ਤੋਂ ਸੰਬੰਧਿਤ ਪਰਿਵਾਰ ਬੈਠੇ ਹੋ, ਇਹ ਦੱਸਿਓ, ਤੁਸੀਂ ਕਦੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਕਿਤੇ ਇੰਦਰਾ ਗਾਂਧੀ ਦੇ ਕੋਲ ਬੈਠਿਆਂ, ਕਿਤੇ ਕਿਸੇ ਮੁੱਖ ਮੰਤਰੀ ਦੇ ਕੋਲ ਬਹਿੰਦਿਆਂ, ਕਿਸੇ ਨਾਲ ਸਮਝੌਤੇ ਕਰਦਿਆਂ, ਕਿਸੇ ਲਈ ਝੋਲੀ ਅੱਡ ਕੇ ਵੋਟਾਂ ਮੰਗਦਿਆਂ ਜਾਂ ਲੋਕਾਂ ਦੀਆਂ ਵੋਟਾਂ ਮੰਗਣ ਵਾਲਿਆਂ ਦੀਆਂ ਅਰਦਾਸਾਂ ਕਰਦਿਆਂ ਵੇਖਿਆ ਹੋਵੇ ਤਾਂ ਸੰਗਤ ਜੀ ਜ਼ਰੂਰ ਦੱਸ ਕੇ ਜਾਇਓ। ਔਰ ਹਰਨਾਮ ਸਿੰਘ ਨੂੰ ਮੈਂ ਸਵਾਲ ਕਰਦਾ ਕਿ ਉਹ ਦੱਸੇ ਉਹ ਕਿਹੜੀ ਨੀਤ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਜਾ ਕੇ ਮੀਟਿੰਗਾਂ ਕਰਦਾ ਤੇ ਉਹਨਾਂ ਲਈ ਵੋਟਾਂ ਮੰਗਦਾ ਮਹਾਰਾਸ਼ਟਰ ਦੇ ਵਿੱਚ, ਜਿੱਥੇ ਕੌਣ ਜਮਾਤ ਹੈ, ਜਿੱਥੇ ਸ਼ਿਵ ਸੈਨਾ ਬੈਠੀ ਹੈ। ਸ਼ਿਵ ਸੈਨਾ ਕੌਣ ਹੈ? ਜਿੰਨੇ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਥਾਂ ਥਾਂ ਤੇ ਪੁਤਲੇ ਸਾੜੇ ਨੇ, ਜਿੰਨੇ ਇੰਦਰਾ ਗਾਂਧੀ ਦੇ ਪੋਸਟਰ ਲਾਏ ਨੇ, ਤੇ ਜਿਹੜੀ ਬੀਜੇਪੀ ਸੰਤ ਜਰਨੈਲ ਸਿੰਘ ਨੂੰ ਭਸਮਾਸੁਰ ਦੈਤ ਆਂਦੀ ਆ, ਇੰਦਰਾ ਗਾਂਧੀ ਨੂੰ ਦੁਰਗਾ ਮਾਤਾ ਕਹਿੰਦੀ ਆ।